ਨੇ ਪੈਸੇ ਲੱਖਾਂ ਲੱਖਾਂ ਰੁਪਏ ਲਾ ਕੇ ਪਿੰਡ ਲੈ ਕੇ ਬੈਠੇ, ਤੂੰ ਕਹਿੰਦਾ ਪਿੰਡ ਆਇਆ। ਇਹ ਦੁਬਈ ਨਹੀਂ ਗਿਆ, ਜਾਪਾਨ ਗਿਆ ਹੋਣਾ, ਇਟਲੀ,
ਕਦੇ ਵੀ ਨਹੀਂ, ਕਦੇ ਵੀ ਨਹੀਂ ਗਏ। ਨਿਓ ਨਿਓ
ਨੇਪਾਲ, ਬਿਹਾਰ ਕਿਤੇ ਵੀ ਨਹੀਂ ਗਿਆ।
ਕਦੇ ਵੀ ਨਹੀਂ।
ਫਿਰ ਤੂੰ ਇੰਨੇ ਵਧੀਆ ਦੇਸ਼ਾਂ 'ਚ ਵੀ ਨਹੀਂ ਗਿਆ, ਨੇਪਾਲ ਬਿਹਾਰ 'ਚ ਵੀ ਨਹੀਂ ਗਿਆ, ਫਿਰ ਆਇਆ ਕਿੱਥੋਂ?
ਹਾਂ ਹਾਂ, ਮਲਪੁਰ ਅਕੜਾ ਚੱਲਦਾ ਸੀਗਾ ਮੇਲਾ,
ਮਲਪੁਰ ਅੜਕਾ ਚੱਲਦਾ ਸੀ ਮੇਲਾ।
ਉੱਥੇ ਚੱਲਦਾ ਸੀਗਾ ਲੰਗਰ।
ਅੱਛਾ, ਲੰਗਰ ਜ਼ਿਆਦੇ ਖਾ ਲਿਆ।
ਲੰਗਰ ਖਾ ਲਿਆ ਜ਼ਿਆਦਾ, ਕੰਮ ਹੋ ਗਿਆ ਖਰਾਬ।
ਹਾਂ ਹਾਂ, ਫੇਰ ਕਿਆ ਕਰਕੇ?
ਪਿੱਛੇ ਕਮਾਦੀ ਚ ਉੱਠ ਕੇ ਆਇਆ, ਗੋਹਾ ਕੂੜਾ ਕਰਕੇ।
ਉਦਾਂ ਕਹਿ ਵੀ ਬਾਹਰ ਅੰਦਰ ਜਾ ਕੇ ਆਇਆ।
ਹਾਂ ਹਾਂ, ਬਾਹਰ ਅੰਦਰ ਕਰਕੇ ਆਇਆ।
ਓਏ ਇਹ ਤਾਂ ਤੂੰ ਜਾਣਦਾ ਹੀ ਆ, ਮੈਂ ਉਹ ਗੱਲ ਕਰਦਾ ਪਿੱਛੇ ਜੇ ਬਾਹਰ ਨਹੀਂ ਚਲ ਗਿਆ ਸੀ, ਉਹ ਉਹ ਗੱਲ ਕਰਦਾ ਮੈਂ।
ਹਾਂ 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 ਭਾਈ ਸਾਹਿਬ, ਜਦੋਂ ਮੈਂ ਇੱਥੋਂ ਜਹਾਜ਼ 'ਚ ਬਹਿ ਕੇ ਦੂਜੇ ਪਾਸੇ ਏਅਰਪੋਰਟ ਤੇ ਉਤਰਿਆ, ਮੇਰਾ ਉੱਥੇ ਪੰਗਾ ਖੜ ਗਿਆ।
ਆਹੋ, ਕਿਆ ਹੋਇਆ?
ਏਅਰਪੋਰਟ ਦੇ ਉੱਤੇ ਇੱਕ ਪੁਤਲਾ ਖੜਾ ਕੀਤੇ ਆ, ਗੋਰੀ ਆਂਦੀ ਆ, ਉਹਦੇ ਮੂੰਹ 'ਚ ਡਾਲਰ ਪਾਦੀ, ਨੱਕ ਥੱਲੇ ਹੱਥ ਰੱਖਦੀ ਟੋਪੀ।
ਅੱਛਾ, ਹਾਂ, ਵਾਹ ਵੀ ਵਾਹ, ਫੇਰ
ਫੇਰ ਇੱਕ ਗੋਰੀ ਆਈ, ਉਹਨੇ ਪੁਤਲੇ ਦੇ ਮੂੰਹ 'ਚ ਡਾਲਰ ਪਾਇਆ, ਨੱਕ ਥੱਲੇ ਹੱਥ ਰੱਖਿਆ, ਟੋਪੀ। ਮੈਂ ਕਿਹਾ ਜੱਸਿਆ ਕੰਮ ਸੌਖਾ, ਉੱਥੇ ਐਵੇਂ ਦਿਹਾੜੀਆਂ ਕਰਾਂਗੇ।
ਹਾਂ ਤੂੰ ਕੀ ਕੀਤਾ? ਹਾਂ,
ਮੈਂ ਬਾਬਾ ਜੀ ਪੁਤਲਾ ਚੱਕਿਆ, ਸਾਈਡ ਤੇ ਰੱਖ ਦਿੱਤਾ, ਉੱਥੇ ਆਪ ਖੜ ਗਿਆ।
ਵਾਹ ਵੀ ਵਾਹ, ਫੇਰ ਉਹ ਕਿਆ ਕਹਿੰਦੇ?
ਇੱਕ ਗੋਰੀ ਆਈ, ਉੱਚੀ ਜੀ, ਲੰਮੀ ਜੀ, ਘੋੜੇ ਗਧੇ ਵਰਗੀ।
ਅੱਛਾ, ਹਾਂ,
ਉਹਨੇ ਆ ਕੇ ਮੇਰੇ ਮੂੰਹ 'ਚ ਡਾਲਰ ਪਾਇਆ, ਨੱਕ ਥੱਲੇ ਹੱਥ ਰੱਖਿਆ।
ਅੱਛਾ, ਹਾਂ,
ਮੈਂ ਭਾਜੀ ਗੁੱਸੇ ਵਿੱਚ ਆ ਕੇ ਸੀਟ ਛੱਡ ਦਿੱਤਾ।
ਉਹ ਫਿਰ ਤੈਂ ਹੀ ਕੁਛ ਦੇਣਾ ਸੀਗਾ, ਹੋਰ ਤੇਰੇ ਕੋਲ ਟੌਫੀ ਕਿੱਥੋਂ?
ਕਹਿੰਦੀ this is but.
ਹਾਂ, ਕਾਹਤੇ
ਮੈਂ ਕਿਹਾ ਸਾਰੀ ਛੇਤੀ ਛੱਟ, ਟੋਫੀ ਪੀ ਕੇ ਬਾਹਰ ਆਈ ਆ।
ਭੱਠੀ ਤੇ ਲਾਈ ਹੋਈ ਸੀ ਮਸ਼ੀਨ?
ਬੜਾ ਕੁੱਟਿਆ ਭਾਜੀ ਉਹਨਾਂ ਨੇ ਮੈਨੂੰ।
ਕੁੱਟਣਾ ਹੀ ਸੀ ਮਾਮਾ, ਕੁੱਟ ਕੁੱਟ ਖਾਣ ਵਾਲੇ ਜੀ ਕੰਮੇ।
ਫੇਰ ਮੈਨੂੰ ਜਦ ਕੰਪਨੀ ਨੂੰ ਪਤਾ ਲੱਗ ਗਿਆ, ਕੰਪਨੀ ਵਾਲੇ ਮੈਨੂੰ ਲੈਣ ਆ ਗਏ।
ਹਾਂ, ਅੱਛਾ,
ਹਜੇ ਮੈਂ ਕੰਪਨੀ 'ਚ ਪਹਿਲਾਂ ਹੀ ਪੈਰ ਰੱਖਿਆ, ਸਾਲਾ ਕੰਪਨੀ ਨੂੰ ਅੱਗ ਲੱਗ ਗਈ।
ਫੇਰ ਐਨੇ ਮਾੜੇ ਪੈਰ ਬਹਿ ਗਏ ਤੇਰੇ ਕੰਪਨੀ ਵਾਲੇ।
ਮੈਂ ਕਿਹਾ ਮੈਂ ਡੇਢ ਲੱਖ ਰੁਪਏ ਦਾ ਪੈਸੇ ਪੂਰੇ ਕਰਨੇ ਆ।
ਆਹੋ,
ਮੈਂ ਭਾਜੀ ਉੱਥੇ ਸ਼ੇਰੋ ਸ਼ਾਇਰੀ ਲਿਖਣ ਲੱਗ ਪਿਆ।
ਆਇਆ ਨਹੀਂ ਨਹੀਂ ਮੁੜ ਕੇ।
ਹਾਂ ਹਾਂ, ਸ਼ੇਰੋ ਸ਼ਾਇਰੀ ਲਿਖਣ ਲੱਗ ਪਿਆ।
ਵਾਹ ਵੀ ਵਾਹ। ਅੱਛਾ, ਕਿੱਦਾਂ ਦੇ?
ਸ਼ੇਰ ਏਦਾਂ ਦੇ ਲਿਖੇ ਆ, ਹੱਸਣ ਹਸਾਉਣ ਵਾਲੇ, ਨੱਚਣ ਟਪਾਉਣ ਵਾਲੇ, ਵਿੱਚ ਵਿੱਚ ਭੱਜਣ ਭਜਾਉਣ ਵਾਲੇ।
ਵਾਹ ਵੀ ਵਾਹ। ਨੱਚਣ ਟਪਾਉਣ ਵਾਲੇ, ਭੱਜਣ ਭਜਾਉਣ ਵਾਲੇ, ਏਦਾਂ ਦੇ ਸ਼ੇਰ ਕਿਹੜੇ ਲਿਖਦੇ ਬਾਬਾ?
ਜਦੋਂ ਜੁੱਤੀ ਵਾਲਾ ਕੰਮ ਹੋ ਜਾਂਦਾ
ਉਹ ਫਿਰ ਜੁੱਤੀਆਂ ਵਾਲੇ ਸ਼ੇਰ ਨਹੀਂ ਆਪਾਂ ਸੁਣ ਸੁਣਨੇ ਹੈਗੇ।
ਆ, ਕਿਹੜਾ ਸੁਣਨਾ?
ਧਾਰਮਿਕ ਸ਼ੇਰ ਆਂਦਾ ਕੋਈ ਬਾਬਿਆਂ ਦਰਬਾਰ ਆਏ ਆਪਾਂ, ਉਹ ਸੁਣਾ ਕੋਈ ਵਧੀਆ ਜਿਹਾ।
ਆਹੋ ਆਂਦਾ ਆ। ਲੈ ਵੀ ਜਿਹੜੇ ਜਿਹੜੇ ਬਾਬਿਆਂ ਨੂੰ ਮੰਨਦੇ, ਇੱਕ ਵਾਰ ਧਾਰਮਿਕ ਨਾਂ ਦੇ ਤਾੜੀਆਂ ਪਾ ਦੇ ਇੱਕ ਵਾਰੀ।
ਆ ਧਾਰਮਿਕ ਸ਼ੇਰ ਬੋਲਣ ਲੱਗਾ ਮੁੰਡਾ, ਚੱਲ ਮੈਨੂੰ ਸੁਣਾ ਧਾਰਮਿਕ ਸ਼ੇਰ।
ਸ਼ੁਕਰ ਹੈ। ਨਹੀਂ ਜ਼ਿਆਦਾ ਨਹੀਂ, ਬਾਬੇ ਨੂੰ ਘੱਟ ਮੰਨਦੀ, ਲੰਗਰ ਖਾਣ ਜ਼ਿਆਦਾ ਆਉਂਦੇ ਬੀਬੀ ਉਹ। ਚਾਹੇ ਉੱਠਾ ਬੰਦਿਆ ਸੁੱਤਿਆ,
ਇਹ ਧਾਰਮਿਕ ਸ਼ੇਰ ਹੈ ਬਾਬਾ ਜੀ ਦਾ। ਉੱਠੋ ਬੰਦਿਆ ਸੁੱਤਿਆ,
ਉੱਠ ਕੇ ਮੰਦਰ ਮਸੀਤੀ ਗੁਰਦੁਆਰੇ ਮੱਥਾ ਟੇਕਣ ਜਾ,
ਉੱਠ ਕੇ ਮੰਦਰ ਮਸੀਤੀ ਗੁਰਦੁਆਰੇ ਮੱਥਾ ਟੇਕਣ।
ਨੰਗੇ ਪੈਰੀ ਜਾ ਕੇ, ਨੰਗੇ ਪੈਰੀ ਜਾ ਕੇ ਉਥੋਂ ਚੱਪਲਾਂ ਚੱਕ ਲਿਆ।
ਹਾਂ, ਨੰਗੇ ਪੈਰੀ ਜਾ ਕੇ ਦੁਰ ਫਿਟੇ। ਇਹ ਕਿਹੜਾ ਧਾਰਮਿਕ ਸ਼ੇਰ ਹੋਇਆ?
ਫਿਰ ਹੋਰ ਸੁਣ ਲਓ।
ਵਧੀਆ ਜਿਹਾ ਸੁਣਾ ਦੇ।
ਕਹਿ ਜਦੋਂ ਮਾਂ ਪਿਓ ਹੋ ਜਾਣ ਬੁੱਢੇ, ਜਦੋਂ ਮਾਂ ਪਿਓ ਹੋ ਜਾਣ ਬੁੱਢੇ, ਉਦੋਂ ਸੇਵਾ ਕਰੀਏ ਰੱਜ।
ਜਦੋਂ ਮਾਂ ਪਿਓ ਹੋ ਜਾਣ ਬੁੱਢੇ, ਜਦੋਂ ਮਾਂ ਪਿਓ ਹੋ ਜਾਣ ਬੁੱਢੇ, ਉਦੋਂ ਸੇਵਾ ਕਰੀਏ ਰੱਜ।
ਫਿਰ ਤੂੜੀ ਵਾਲੇ ਕਮਰੇ 'ਚ ਵੜ ਕੇ ਪਿੱਛੋਂ ਲਾ ਦਿਓ ਅੱਗ।
ਮਗਰੋਂ ਕਹਿੰਦੇ ਜੈ ਮਾਤਾ ਦੀ।
ਲੈ ਹੋ, ਇਹ ਕਿਹੜੀ ਸੇਵਾ ਕਰਦਾ ਮਾਮਾ ਤੂੰ?
ਫਿਰ ਹੋਰ ਕਹਿਣਾ ਕਿ ਹਵਾ ਆਈ ਕੁੱਤਾ ਉੜ ਗਿਆ।
ਹੋਰ ਕਿਹੜਾ?
ਹਾਏ ਮੁੰਡਾ ਰੋਡ 'ਚ ਵਗੇ। ਹਵਾ ਆਈ ਕੁੱਤਾ ਉੜ ਗਿਆ।
ਹਵਾ ਆਈ ਕੁੱਤਾ ਉੜ ਗਿਆ, ਹਵਾ ਆਈ ਕੁੱਤਾ ਉੜ ਗਿਆ।
ਹੈ ਐਥੋਂ ਗਏ ਕੋ ਜੁੱਤੀਆਂ ਨਾ ਖਾ ਲੈ।
ਕਾਤੇ
ਕਦੀ ਕੁੱਤਾ ਉੜਦਾ ਦੇਖਿਆ?
ਤੂੰ ਕਹਿੰਦਾ ਤਾਂ ਤਾਂ ਕਹਿੰਦਾ ਤੇਰੇ ਮਗਰ।
ਹਵਾ ਆਈ ਕੁੱਤਾ ਉੜ ਗਿਆ।
ਹਵਾ ਆਈ ਕੁੱਤਾ ਉੜ ਗਿਆ, ਹਵਾ ਆਈ ਕੁੱਤਾ ਉੜ ਗਿਆ, ਉਹ ਹਵਾ ਆਈ ਕੁੱਤਾ ਉੜ ਗਿਆ।
ਹਵਾ ਆਈ ਕੁੱਤਾ ਉੜ ਗਿਆ। ਹਵਾ ਆਈ ਕੁੱਤਾ ਉੜ ਗਿਆ। ਹਵਾ ਰੁਕ ਗਈ, ਕੁੱਤਾ ਡਿੱਗ ਪਿਆ।
ਹਾਂ ਲੈ ਹੱਦ ਹੋ, ਲੱਤ ਕਿਸੇ ਦੀ ਜੋੜੀ, ਬਾਂਹ ਕਿਸੇ ਦੀ, ਕੋਈ ਸ਼ੇਰ ਹੈ ਵੀ ਹੈਗਾ ਚੱਜ।
ਜੇ ਨੈਣਾ ਵਾਲਾ ਤੀਰ ਅਸੀਂ ਸੱਜਣਾ ਵੱਲ ਛੱਡਿਆ,
ਨੈਣਾ ਵਾਲਾ ਤੀਰ ਅਸੀਂ ਸੱਜਣਾ ਵੱਲ ਛੱਡਿਆ,
ਨੈਣਾ ਵਾਲਾ ਤੀਰ ਅਸੀਂ ਸੱਜਣਾ ਵੱਲ ਛੱਡਿਆ,
ਨੈਣਾ ਵਾਲਾ ਤੀਰ ਅਸੀਂ ਸੱਜਣਾ ਵੱਲ ਛੱਡਿਆ।
ਸੱਜਣਾ ਨੇ ਪਿੱਠ ਘੁਮਾ ਲਈ, ਤੀਰ ਪਤਾ ਨਹੀਂ ਕਿੱਥੇ ਵੱਜਿਆ।
ਹਾਂ ਬੇਟੇ, ਉਹ ਕੋਈ ਚੱਜ ਦਾ ਸ਼ੇਰ ਵੀ ਆਂਦਾ ਕਿ ਨਹੀਂ?
ਆਹ ਆਂਦਾ ਆ,
ਕੋਈ ਚੱਜ ਦਾ ਹੋਰ ਹੋਰ ਵਧੀਆ ਕੁੜੀ ਨੂੰ ਸੁਣਾ
ਆਂਦਾ। ਇਹ ਕੁੜੀਓ,
ਮੈਂ ਕਿਹਾ ਹਾਂਜੀ।
ਮੈਂ ਆਪਾਂ ਚੜਾਣੀ ਹੈ ਪਹਾੜ ਤੇ ਬੱਕਰੀ, ਤੁਸੀਂ ਜ਼ੋਰ ਲਾਣਾ, ਬੱਕਰੀ ਮੈਂ ਆਪੇ ਗਾਹਾਂ ਕਰ ਦੇਣੀ ਹੈ।
ਮੈਂ ਕਿਹਾ ਠੀਕ ਆ। ਮੈਂ ਕਿਹਾ ਜ਼ੋਰ ਲਾ ਦੂੰਗੀ। ਮੈਂ ਕਿਹਾ ਠੀਕ ਆ।
ਲੈ, ਧੱਕੇ ਨਾਲ ਚਾੜ ਦੇ।
ਚਲੋ ਕਹੋ ਫੇ ਫੜ ਕੇ ਸਾਰੀ ਇਕੱਠੀ ਇਕੱਠੀ ਆਪੇ ਕਹੋ।
ਇਹ ਆ ਜਾਓ ਸਾਸੀ ਬਣ ਕੇ
ਤੁਸੀਂ ਇਹੀ ਕਹੀਓ ਬੱਕਰੀ ਚੜੀ, ਬੱਕਰੀ ਚੜੀ।
ਪਹਾੜ ਤੇ। ਮੈਂ ਕਿਹਾ ਠੀਕ। ਬੱਕਰੀ ਚੜੀ ਪਹਾੜ ਤੇ, ਬੱਕਰੀ ਚੜੀ ਪਹਾੜ ਤੇ, ਬੱਕਰੀ ਚੜੀ ਪਹਾੜ ਤੇ, ਬੱਕਰੀ ਚੜੀ ਪਹਾੜ ਤੇ, ਵਿੱਕੀ ਚੜਿਆ ਪਹਾੜ ਤੇ, ਬੱਕਰੀ ਚੜੀ ਪਹਾੜ ਤੇ,
ਬੱਕਰੀ ਚੜੀ ਪਾ
ਬੱਕਰੀ ਚੜੀ ਪਹਾੜ ਤੇ।
ਬੱਕਰੀ ਚੜੀ ਪਾ।
ਉਹ ਬਿਮਾਰੀ ਪੈਣਿਆ, ਅੱਗੇ ਵੀ ਬੋਲ।
ਠਹਿਰ ਲਾ, ਠਹਿਰ ਲਾ, ਚੜਾਈ ਦੇ ਕਿੰਨੀ ਹੈ, ਬੱਕਰੀ ਢਿੱਲੀ ਆ।
ਕਾਤੇ? ਮੈਂ ਕਿਹਾ ਫੇਰ? ਉਹ ਬਿਮਾਰੀ ਪੈਣਾ ਨਾ ਹੋਵੇ। ਮੈਂ ਕਿਹਾ ਬੱਕਰੀ ਚੜੀ ਪਹਾੜ।
ਬਾਬਾ ਦੇਖ ਲੱਗਿਆ ਕਹਿੰਦਾ,
ਮੈਂ ਕਿਹਾ ਬਾਬਾ ਜੀ ਕੀ ਕਹਿੰਦੇ ਆ?
ਕਹਿੰਦਾ ਜੇ ਬੱਕਰੀ ਚੜਦੀ ਠੀਕ ਵਾ, ਨਹੀਂ ਛੱਡਾਂ ਛੇਲਾ।
ਮੈਂ ਕਿਹਾ ਫੇਰ? ਉਹ ਬਿਮਾਰੀ ਪੈਣਾ, ਸ਼ੇਲੇ ਦਾ ਕੀ ਕੰਮ ਆ ਉੱਥੇ?
ਬੱਕਰੀ
ਬੱਕਰੀ ਚੜੀ ਪਹਾੜ ਤੇ, ਬੱਕਰੀ ਚੜੀ ਪਹਾੜ ਤੇ, ਬੱਕਰੀ ਚੜੀ ਪਹਾੜ ਤੇ।
ਓਏ ਅੱਗੇ ਵੀ ਕੁਛ ਬੋਲ।
ਕੀ ਦੱਸਾਂ, ਦੂਜੇ ਬੰਨੇ ਉਤਰ ਗਏ।
ਹਾਂ, ਦੂਜੇ ਬੰਨੇ ਉਤਰ ਕੇ ਗੁਣ ਲੱਗਣਾ, ਦੂਜੇ ਬੰਨੇ ਕੀ ਸੀ?
ਉਧਰ ਬੱਕਰਾ ਖੜਾ ਟਾਟਾ ਕਰਦਾ, ਕਹਿੰਦਾ ਮੰਮੀ ਵਾਹ। ਫੇਰ ਮੇਰੀ ਗੱਲ ਸੁਣ ਕੁੜੀਏ, ਜਦੋਂ ਮੇਰਾ ਇਹ ਕੰਮ ਖਰਾਬ ਹੋ ਗਿਆ,
ਹਾਂਜੀ, ਜੋ ਤੇਰਾ ਇਹ ਵੀ ਕੰਮ ਖਰਾਬ ਹੋ ਗਿਆ।
ਬਾਬਾ ਜੀ ਮੈਂ ਘੱਟ ਨਹੀਂ ਕੀਤੀ ਬਾਹਰ ਜਾ ਕੇ, ਮੈਂ ਬਾਹਰ ਗੋਰੀਆਂ ਰਜਾਈਆਂ ਗੋਰੀਆਂ,
ਓਏ ਗੋਲੀਆਂ ਨਚਾਈਆਂ ਮਰ ਜਾਣਿਆ, ਮੈਂ ਨਹੀਂ ਮੰਨ ਸਕਦੀ ਨਾ।
ਉਹ ਵੀ ਪੰਜਾਬੀ ਬੋਲੀਆਂ ਪਾ ਕੇ। ਕਾਹਦੇ ਜੇ ਮੈਂ ਇਹਨਾਂ ਨੂੰ ਨਚਾਤਾ ਮੰਨੂਗੀ?
ਚੱਲ ਠੀਕ ਹੈ, ਤੂੰ ਅੰਗਰੇਜ਼ੀ ਚ ਬੋਲੀਆਂ ਪਾਈ ਫੇ,
ਬਾਅਦ ਚ ਪਾਉਂਗਾ ਪਹਿਲਾਂ ਪੰਜਾਬੀ।
ਪਹਿਲਾਂ ਪੰਜਾਬੀ ਚ।
ਸੋ ਬਹੁਤ ਸਾਰਾ ਪਿਆਰ ਸਤਿਕਾਰ ਹੈਰੀ ਤੇ ਰਿਆਂਗ ਦਾ, ਬਹੁਤ ਸਾਰਾ ਪਿਆਰ ਸਤਿਕਾਰ ਸੁਧਕ ਜਾ ਬਹੁਤ ਸਾਰਾ ਪਿਆਰ ਸਤਿਕਾਰ। ਜੈਸੇ ਭਾਜੀ ਉੱਠ ਕੇ ਆ ਜਾ ਯਾਰ, ਕਹਿੰਦਾ ਚੱਲ ਟੋਕ ਉੱਠ ਕੇ ਆ ਜਾ।
ਮੇਰੀ ਗੱਲ ਸੁਣ ਲਾ।
ਚਲੋ ਪਾਓ ਬੋਲੀ ਵਾਲੇ ਕੁੜੀ ਭੰਗੜਾ ਪਾਓ, ਆ ਜਾਓ,
ਅੱਛਾ, ਆਹ ਕੁੜੀਆਂ ਨੂੰ ਨਚਾ ਕੇ ਦਿਖਾਉਣਾ ਬੋਲੀਆਂ ਤੇ।
ਆ ਜਾਓ। ਬਰੀ ਬਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆ ਤੇ ਲੱਡੂ।
ਬਰੀ ਬਰੀ ਵਰਦੀ ਖੱਟਣ ਗਿਆ ਸੀ, ਖੱਟ
ਲਿਆਂਦੇ ਲੱਡੂ। ਬਰੀ ਬਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਲੱਡੂ। ਬਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਲੱਡੂ।
ਅੱਛਾ, ਅੱਗੇ?
ਕੱਪੜੇ ਧੋਂਦੀ ਦੇ ਅੱਖ 'ਚ ਪੈ ਗਿਆ ਸਾਬਣ।
ਓਏ ਮਾਮਾ, ਕੱਪੜੇ ਧੋਂਦੀ ਨੂੰ ਅੱਖ ਮਾਰ ਕੇ ਡੱਡੂ ਆ, ਤੂੰ ਸਾਬਣ ਪਾਈ ਜਾ ਨੱਕ 'ਚ ਖੜੇ ਕਰੀ।
ਗਲਤੀ ਕਿਆ ਹੋ ਗਿਆ?
ਦੁਬਾਰਾ ਦੁਬਾਰਾ।
ਦੁਬਾਰਾ ਕਹਿ। ਬਰੀ ਬਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਲੱਡੂ। ਬਰੀ ਬਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਲੱਡੂ। ਬਰੀ ਬਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਲੱਡੂ। ਊਂਠ ਤੇ ਬੈਠੀ ਦਾ ਚੈਨ 'ਚ ਫਸ ਗਿਆ ਪੋਚਾ।
ਓਏ ਬੇਟਾ, ਉਹ ਕਿੱਥੇ ਊਠ, ਕਿੱਥੇ ਸਾਈਕਲ, ਕਿੱਥੇ ਚੈਨ 'ਚ ਪਹੁੰਚਾ ਫਸਾਈ ਜਾਂਦਾ।
ਮੈਂ ਵੀ ਸੋਚੀ ਜਾਂਦਾ ਊਂਠ ਸਾਲਾ ਚੈਨ ਵਾਲਾ ਸੀਗਾ।
ਉਹ ਸਾਈਕਲ ਤੇ ਜਾਂਦੀ ਦਾ ਚੈਨ 'ਚ ਫਸ ਗਿਆ ਪਹੁੰਚਾ ਏਦਾਂ ਆ।
ਇਹ ਵੀ ਫਸ ਗਿਆ।
ਆਹੋ, ਇਹ ਵੀ ਗੱਲ।
ਬਰੀ ਬਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਲੱਡੂ। ਬਰੀ ਬਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਲੱਡੂ। ਜਹਾਜ਼ 'ਚ ਜਾਂਦੀ ਦੇ ਸਿਰ ਵਿੱਚ ਵੱਜਿਆ ਟੈਂਪੂ।
ਓਏ ਸੁਣਾ ਤੇ ਤੇਰੇ ਜੰਮਣ ਦੇ, ਕਿੱਥੇ ਜਹਾਜ਼ ਉੜਦਾ ਮਾਮਾ, ਸੜਕ ਤੇ ਟੈਂਪੂ ਕਿੱਥੇ ਵੱਜਿਆ ਜਾ ਕੇ ਐਡੀ ਦੂਰ?
ਟੈਂਪੂ ਤੋਂ ਗੱਲ ਸੁਣਤੇ ਆ ਗਈ।
ਕਿਆ ਹੋਇਆ? ਕਿਹੜੀ ਗੱਲ ਜਿੱਤੇ ਆ ਗਈ ਟੈਂਪੂ ਤੋਂ?
ਟੈਂਪੂ ਤੋਂ ਗੱਲ ਸੁਣਤੇ ਆ ਗਈ।
ਕਿਹੜੀ?
ਇਹ ਕਹਿੰਦਾ ਨਾ ਭਾਈ ਨਵਾਂ ਸ਼ਹਿਰ ਅੱਡੇ 'ਚ ਖੜਾ, ਨਵਾਂ ਸ਼ਹਿਰ ਅੱਡੇ 'ਚ ਐਦਾਂ ਦਾ ਭਾਈ ਨਵਾਂ ਸ਼ਹਿਰ ਅੱਡੇ 'ਚ ਕਰਿਆ ਵੱਲੋਂ ਟੈਂਪੂ ਬੈਕ ਹੁੰਦਾ ਆਵੇ, ਇਹਨਾਂ ਦੇ ਮੂੰਹ ਮੰਗਿਆ ਵੱਲ ਟੈਂਪੂ ਮਾੜਾ ਜਿਹਾ ਵਿੱਚ ਐ, ਇਹਨਾਂ ਨੇ ਮਾੜਾ ਜਿਹਾ ਤੇ ਹੋਰ ਹੀ ਕੁਝ ਕਹਿਤਾ।
ਇਦਾਂ ਦਾ ਭਾਈ। ਅੱਛਾ, ਐਦਾਂ ਦਾ ਭਾਈ। ਹਾਂ, ਜਿੱਦਾਂ ਹੁਣ। ਅੱਛਾ, ਇਹ ਕੀ ਕਹਿੰਦੇ ਫਿਰ?
ਚੱਲ ਵੇ ਭਰਾਵਾ, ਟੈਂਪੂ 'ਚ ਟੈਂਪੂ ਮਾਰਿਆ।
ਓਏ ਬੇਟੇ ਮੂੰਹ ਤੇਰੇ, ਕੋਈ ਚੱਜ ਦੀਆਂ ਗੱਲਾਂ ਨਾ ਸਿੱਖ।
ਬਰੀ ਬਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਲੱਡੂ। ਬਰੀ ਬਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਲੱਡੂ। ਰਿਕਸ਼ੇ ਤੇ ਜਾਂਦੀ ਦਾ ਟਾਕੀ 'ਚ ਆ ਗਈ।
ਰਿਕਸ਼ੇ ਨੂੰ ਕਿਹੜੀ ਤਾਕੀ ਹੁੰਦੀ ਤੇਰੀ ਮਾਸੀ?
ਇਹ ਵੀ ਗਲਤੀ ਕਿਆ ਹੋ ਗਿਆ?
ਰਿਕਸ਼ਾ ਤਾਂ ਉੱਪਰ ਹੁੰਦਾ, ਉੱਪਰ।
ਆਏ ਮੇਰੇ ਰੱਬਾ। ਬਰੀ ਬਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਪੈਨਸਲ। ਬਰੀ ਬਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਪੈਨਸਲ। ਸੀ ਬੋਲੀ ਕੈਂਸਲ ਕੈਂਸਲ ਕੈਂਸਲ।
ਅਸੀਂ ਬੋਲੀਆਂ ਪਾਉਣ ਨੂੰ ਕਹਿੰਦੇ, ਤੂੰ ਕੈਂਸਲ ਕਰੀ ਜਾਂਦੀ। ਕੋਈ ਚੱਜ ਦੀ ਨਾ ਹੋਰ ਢੰਗ ਦੀ ਕੋਈ ਗੱਲ ਇਹਨਾਂ ਨਾਲ ਗੱਲ ਕਰ ਜਾ।
ਇਹ ਤੁਹਾਨੂੰ ਕੋਈ ਸ਼ੇਰ ਸ਼ੁਰੂ ਆਉਂਦਾ?
ਮੈਂ ਕਿਹਾ ਸ਼ੇਰ ਦੀ ਕੀ ਗੱਲ ਕਰਦੇ ਆ?
ਹਾਂਜੀ,
ਆ ਕੁੜੀ ਨੂੰ ਬਹੁਤ ਸੋਹਣੇ ਸ਼ੇਰ ਆਉਂਦੇ ਆ।
ਸੁਣਾਓ
ਪਹਿਲੀ ਗੱਲ ਤਾਂ ਇਹੀ ਆ, ਤੁਸੀਂ ਮੈਨੂੰ ਕੁੜੀ ਦੇ ਇੱਕ ਸ਼ੇਰ ਬਣਾ ਕੇ
ਸੁਣਾਓ। ਕੁੜੀ ਦੇ ਸੱਚੀ ਗੱਲ ਕਿਆ ਪੀਪਲ ਦਾ ਪੱਤਾ ਤੋੜ ਕੇ ਪਤੰਗ ਬਣਾਵਾਂਗੇ?
ਮੈਂ ਕਿ ਪੀਪਲ ਦਾ ਪੱਤਾ ਤੋੜ ਕੇ ਪਤੰਗ ਬਣਾਵਾਂਗੇ।
ਪੀਪਲ ਦਾ ਪੱਤਾ ਤੋੜ ਕੇ ਪਤੰਗ ਬਣਾਵਾਂਗੇ।
ਮੈਂ ਕਿ ਪੀਪਲ ਦਾ ਪੱਤਾ ਤੋੜ ਕੇ ਪਤੰਗ ਬਣਾਵਾਂਗੇ।
ਤੁਹਾਡੀ ਮਾਂ ਨੂੰ ਭਾਜੀ ਨਾਲ ਭੇਜ ਕੇ ਜਨਾਨਾ ਹੋਰ ਬਣਾਵਾਂਗੇ।
ਆ ਜਾ ਆ ਜਾ, ਕਮੇਟੀ ਘਰ ਚ ਲੱਗੀ ਹੋ।
ਮੇਰੀ ਗੱਲ ਸੁਣ ਲਾ, ਇੱਕ ਆਹ ਕੁੜੀ ਤੇ ਸ਼ੇਰ ਬਣਾ ਕੇ ਦਿਖਾ ਮੈਨੂੰ।
ਹਾਂਜੀ, ਇਹ ਤਾਂ ਮਾਤਾ ਲੱਗਦੀ ਹੈ ਜੀ।
ਇਧਰ ਆ ਕੁੜੀਏ, ਕਿੱਦਾਂ ਵਾਲ ਖਿਲਾਰੇ ਹੋ ਆ।
ਕਹਿ ਜੇ ਬਜਾਣੇ ਵਾਲਾ ਚਿਮਟਾ ਤੇ ਖੰਜਰੀ ਨਾ ਹੁੰਦੀ,
ਬਜਾਣੇ ਵਾਲੇ ਚਿਮਟਰ ਖੰਜਰੀ ਨਾ ਹੁੰਦੀ,
ਪਤਾ ਹੀ ਲੱਗਿਆ ਤੁਹਾਨੂੰ, ਪਤਾ ਲੱਗਿਆ? ਜੇ ਬਜਾਣੇ ਵਾਲਾ ਚਿਮਟਾ ਤੇ ਖੰਜਰੀ ਨਾ ਹੁੰਦੀ,
ਬਜਾਨੇ ਵਾਲਾ ਚਿਮਟਰ ਖੰਜਰੀ ਨਾ ਹੁੰਦੀ।
ਪੁੱਤ ਜੀ ਅੱਜ ਤੁਸੀਂ ਨਕਲਾਂ ਨਾ ਕਰਦੇ, ਕੁਛ ਕਰਦੇ ਜੇ ਤੁਹਾਡੀ ਮਾਂ ਕੰਜਰੀ ਨਾ ਹੁੰਦੀ।
ਕਾਤੇ
ਤੁਸੀਂ ਸੁਣਾਓ ਕੁਛ।
ਮੇਰੀ ਸੁਣ ਲੈ ਗੱਲ, ਸ਼ੇਰ ਤਾਂ ਤੈਨੂੰ ਕੋਈ ਚੱਜ ਦਾ ਆਇਆ ਨਹੀਂ।
ਹਾਂ ਹਾਂ, ਅੱਛਾ
ਮੈਂ ਤੈਨੂੰ ਇੱਕ ਸ਼ੇਰ ਸੁਣਾਉਣੀ ਆ।
ਸੁਣਾਓ।
ਮੈਂ ਕਿਹਾ ਇੱਥੇ ਪਿਆਰ ਦੀ ਪੁੱਛ ਕੋਈ ਨਾ,
ਚੱਕੋ ਝੋਲਾ ਤੇ ਚਲੋ ਪਿੰਡ ਨੂੰ।
ਇੱਥੇ ਪਿਆਰ ਦੀ ਪੁੱਛ ਕੋਈ ਨਾ, ਮੈਂ ਤੇਰੇ ਨਾਲ ਨਹੀਂ ਬੋਲਣਾ, ਤੇਰੇ ਮੂੰਹ ਤੇ।
ਇੱਥੇ ਪਿਆਰ ਦੀ ਪੁੱਛ ਕੋਈ ਨਾ। ਬਾਬਾ ਜੀ ਕਹਿੰਦੇ ਤੇਰੇ ਨਾਲ ਨਹੀਂ ਬੋਲਣਾ, ਤੇਰੇ ਮੂੰਹ ਤੇ ਮੁੱਛ ਕੋਈ ਨਾ। ਦੇਖੋ ਕਿਹੜੀ ਕਿਹੜੀ ਦਾੜੀ, ਕਿਹੜੀ ਕਿਹੜੀਆਂ ਮੁੱਛਾਂ। ਹਾਏ, ਜਿਨ੍ਹਾਂ ਦੇ ਹੈ ਨੀ ਦਿਹਾੜੀ ਵੀ ਨਹੀਂ ਲੱਗਦੀ। ਕਿਆ ਮਜ਼ਾ ਪਿਆਰ ਦਾ ਚੱਖ ਲਾਂਗੇ।
ਮੈਂ ਵੀ ਕਹਾਂ,
ਆਹੋ, ਮਜ਼ਾ ਪਿਆਰ ਦਾ ਚੱਖ ਲਾਂਗੇ,
ਮੈਂ ਕਿਹਾ ਜੀ ਮਜ਼ਾ ਪਿਆਰ ਦਾ ਚੱਖ ਲਾਂਗੇ, ਮਜ਼ਾ ਪਿਆਰ ਦਾ ਚੱਖ ਲਾਂਗੇ।
ਮਜ਼ਾ ਪਿਆਰ ਦਾ ਚੱਖ ਲਾਂਗੇ। ਮੁੱਛਾਂ ਦੀ ਕੀ ਗੱਲ ਕਰਦੀ, ਅਸੀਂ ਲੰਮਾ ਲੰਮਾ ਦਾੜਾ ਰੱਖ ਲਾਂਗੇ।
ਅੱਛਾ, ਮੈਂ ਕਿਹਾ ਮੈਂ ਬਹੁਤ ਸੋਹਣੀ ਤੇ ਤੂੰ ਬਹੁਤ ਭੈੜਾ।
ਸੱਚੀ ਪੁੱਛੀ ਕੌਣ ਭੈੜਾ ਜੀ?
ਹਾਂਜੀ, ਮੈਂ ਕਿਹਾ ਮੈਂ ਬਹੁਤ ਸੋਹਣੀ ਤੇ ਤੂੰ ਬਹੁਤ ਭੈੜਾ।
ਅੱਛਾ, ਤੂੰ ਬਹੁਤ ਸੋਹਣੀ ਤੇ ਮੈਂ ਬਹੁਤ, ਤੂੰ ਨਵੇਂ ਸ਼ਹਿਰ ਦੀ ਗਾਈ, ਮੈਂ ਬਲਾਚੌਰ ਦਾ ਬਹਿੜਾ।
ਹਾਂ, ਮੇਰੀ ਗੱਲ ਸੁਣ ਲਾ, ਕਹਿੰਦੇ ਤੂੰ ਵੈਦ ਵੀ ਬਣ ਗਿਆ ਸੀ, ਵੈਦ ਬਣ ਗਿਆ ਸੀ ਵੀ ਦੁਕਾਨ ਤੇਰੀ ਚੱਲੀ ਆ, ਚੱਲੀ ਆ, ਕੀਟਾ ਮਾਰ ਕੇ ਭੰਨ ਦਿੱਤੀ।
ਆਹੋ ਹਾਂ ਹਾਂ ਚੱਲੀ ਆ। ਮੈਂ ਨਬਜ ਫੜ ਕੇ ਬਿਮਾਰੀ ਦੱਸ ਦਿੰਦਾ।
ਆਹ ਕੁੜੀ ਨੂੰ ਬਹੁਤ ਭੈੜੀ ਬਿਮਾਰੀ ਆ, ਦੀ ਨਾਜ ਫੜ ਕੇ ਦੱਸ ਇਹਨੂੰ ਕੀ ਬਿਮਾਰੀ ਆ।
ਤੂੰ ਸਹੁੰ ਖਾ ਕੇ ਦੱਸ, ਸਹੁੰ ਖਾ ਕੇ ਦੱਸ, ਮੈਂ ਦੱਸਿਆ ਤਾਂ ਨਹੀਂ ਮੈਨੂੰ ਕੀ ਹੋਇਆ।
ਨਾ, ਇਹਦੀ ਨਬਜ ਫੜ ਕੇ ਦੱਸ ਇਹਨੂੰ ਕੀ ਹੋਇਆ ਆ।
ਜੇ ਮੈਂ ਤਾਂ ਦੱਸ ਦਵਾਂ ਕੀ ਹੋਇਆ। ਇਹ ਕੁੜੀ ਹੈ,
ਹਰੋਲਾ ਕਾਹਦੇ ਕਿ ਮੂੰਹ ਹੀ ਏਦਾਂ ਦਾ ਆ,
ਮੈਂ ਕਿਹਾ ਪਤਾ ਨਹੀਂ ਕੁੜੀ ਦਾ ਮੂੰਹ ਕੋਲੀ ਵਰਗਾ ਕਾਹਤੇ ਹੋਈ ਜਾਂਦਾ।
ਕੌਲੀ ਵਰਗਾ ਤੇ ਡੋਂਗੀ ਵਰਗਾ ਆ।
ਹਾਂ, ਇਹ ਤਾਂ ਬੱਠਲ ਵਰਗਾ ਲੱਗਦਾ ਮੈਨੂੰ। ਇਹ ਕੁੜੀ ਨੂੰ ਬਵਾਸੀਰ ਭਾਰੀ ਹੈ,
ਉਹ ਤੈਨੂੰ ਕਿੱਦਾਂ ਪਤਾ?
ਮੈਂ ਨਬਜ ਦੇਖੀ ਆ,
ਹਾਏ ਮੈਂ ਮਰ ਗਈ, ਐਨੀ ਭੈੜੀ ਬਿਮਾਰੀ ਦਾ ਤਾਂ ਨਾਮ ਵੀ ਨਹੀਂ ਲਈਦਾ।
ਤੇ ਹੁਣ ਵਿਚਾਰੀ ਨੂੰ ਹੈਗੀ ਆ।
ਇਹਨੂੰ ਹੈਗੀ ਆ।
ਹਾਂ,
ਪਹਿਲਾਂ ਮੈਂ ਇਹ ਦੇਖਦੀ ਆ ਇਹ ਝੂਠ ਬੋਲਦੀ ਕਿ ਸੱਚ ਬੋਲਦੀ ਆ।
ਪੁੱਛਣਾ ਪੜਦੀ।
ਤੈਨੂੰ ਕਿੰਨਾ ਚਿਰ ਹੋ ਗਿਆ ਬਵਾਸੀਰ ਹੋਈ ਨੂੰ?
ਮੈਂ ਕਿ ਤਿੰਨ ਕੁ ਮਹੀਨੇ ਹੋ ਗਏ ਮੰਮਾ।
ਇਹ ਤੇਰੇ ਚਪੇੜ ਮਾਰੀ ਨਾ ਬੂਥੇ ਤੇ, ਹਰਾਮ ਦੀਏ, ਤਿੰਨ ਸਾਲ ਹੋ ਗਏ ਆ।
ਮੈਂ ਪੁੱਛਦਾ ਹੁਣ ਗੱਲ ਗੱਲ ਕੁੜੀ, ਕਿੰਨਾ ਟਾਈਮ ਹੋ ਗਿਆ ਤੈਨੂੰ ਬਿਮਾਰ ਹੋਈ ਨੂੰ?
ਮੈਂ ਕਿ ਮੈਨੂੰ ਤਿੰਨ ਮਹੀਨੇ ਹੋ ਗਏ ਡਾਕਟਰ ਜੀ।
ਇਹ ਦਵਾਈ ਦਵਾਈ
ਮੈਂ ਕਿ ਦਵਾਈ ਮੈਂ ਬਹੁਤ ਖਾਧੀ ਪਰ ਮੈਨੂੰ ਆਰਾਮ ਨਹੀਂ ਆਇਆ।
ਹਾਂ ਸੱਚੀ ਨਹੀਂ ਆਇਆ?
ਮੈਂ ਕਿ ਸੱਚੀ ਨਹੀਂ ਆਇਆ।
ਜੇ ਅੱਜ ਇਸ ਪਿੰਡ ਵਿੱਚ ਤੇਰੇ ਕੋਲ ਰਹਿਮਤ ਹੋ ਜਵੇ, ਤੂੰ ਠੀਕ ਹੋ ਜਾਵੇਂ।
ਮੈਂ ਕਿ ਤੁਹਾਡਾ ਭਲਾ ਹੀ ਹੋਊਗਾ ਜੇ ਤੁਸੀਂ ਮੇਰੀ ਬਿਮਾਰੀ ਠੀਕ ਕਰ ਦੋਗੇ ਤਾਂ।
ਸੱਚੀ ਗੱਲ ਵਾ।
ਸੱਚੀ ਗੱਲ ਆ।
ਫੇਰ ਏਦਾਂ ਕਰ ਕੁੜੀਏ, ਇੱਥੇ ਗੋਲ ਜਿਹਾ ਬੜਾ ਸਾਰਾ ਟੱਬ ਲੈ ਲਾ।
ਮੈਂ ਕਿਹਾ ਕਿੱਦਾਂ ਕਰਾਂ? ਮੈਂ ਕਿਹਾ ਇੱਕ ਗੋਲ ਜਿਹਾ- ਗੋਲ ਜਿਹਾ ਬੜਾ ਸਾਰਾ ਟੱਬ ਲੈ ਲਿਆ।
ਕਿੱਥੇ ਲੈ ਲਿਆ?
ਉਹ ਬਿਮਾਰੀ ਪੈਣਿਆ ਟੱਬ ਰੱਖ ਲਿਆ।
ਹਾਂ, ਰੱਖ ਲਿਆ, ਰੱਖ।
ਆਹੋ ਰੱਖ ਲਿਆ।
ਇਹਦੇ ਵਿੱਚ ਵੀਹ ਲੀਟਰ ਪਾਣੀ ਪਾ, ਵੀਹ ਲੀਟਰ ਪਾਣੀ ਪਾ।
ਆ ਬਾਬਾ ਹੱਸ ਹੱਸ ਕਮਲਾ ਹੋ ਗਿਆ ਬਾਬਾ ਜੀ।
ਇਹ ਬਾਬਾ ਆ। ਬਾਬਾ ਜੀ, ਪੈਰੀ ਪੈਣੀ ਹੈ।
ਮੈਂ ਕਿਹਾ ਵੀਹ ਲੀਟਰ ਪਾਣੀ ਵੀ ਪਾ ਲਿਆ।
ਅੱਧਾ ਕਿਲੋ ਚਿੱਟਾ ਲੂਣ ਪਾਓ,
ਮੈਂ ਕਿਹਾ ਅੱਧਾ ਕਿਲੋ ਚਿੱਟਾ ਲੂਣ ਵੀ ਪਾ ਲਿਆ।
ਅੱਧਾ ਕਿਲੋ ਕਾਲਾ ਲੂਣ ਪਾਓ,
ਕਾਲਾ ਲੂਣ ਵੀ ਪਾ ਲਿਆ।
ਇਹ ਬਰੀਕ ਬਰੀਕ ਕਾਲੀਆਂ ਮਿਰਚਾਂ ਪਾਓ।
ਬਰੀਕ ਬਰੀਕ ਕਾਲੀਆਂ ਮਿਰਚਾਂ ਵੀ ਪਾ ਲਈਆਂ।
ਇਹ ਆਪਣਾ ਕਹਿਣ ਦਾ ਮਤਲਬ ਹਿਸਾਬ ਨਾਲ ਹੋਈ ਆਪਣਾ ਰਲਾ ਮਿਲਾ ਕੇ ਜੇ ਸਵਾਦ ਨਾਲ ਜੀਰਾ ਪਾਓ।
ਵੀ ਉਹ ਕਾਤੀ ਕਾਤੀ
ਉਹ ਤਾਂ ਪਾਣੇ ਪੈਣਾ। ਮੈਂ ਬੈਤ ਹਾਂ ਸਟੈਪ
ਓਕੇ ਸਟੈਪ ਸਟੈਪ ਪਾਤਾ, ਉਹ ਵੀ ਪਾਤਾ।
ਪਾਤਾ। ਸ਼ੈਂਪੂ ਕਿਹੜਾ ਵਰਤਦੀ ਆ?
ਸ਼ੈਂਪੂ ਵਰਤਦੀ ਆ Head shoulder.
ਕਿਹੜਾ? Head shoulder.
ਹਾਂਜੀ।
ਦੋ ਪੂੜੀਆਂ ਉਹ ਵਿੱਚ ਪਾ ਦੇ।
ਮੈਂ ਕਿਹਾ ਦੋ ਦੀ ਬਜਾਏ ਚਾਰ ਪਾਤੀਆਂ।
ਪਾਣੀ ਹਿਲਾ ਕੇ ਝੱਗ ਕਰ ਦੇ।
ਮੈਂ ਕਿਹਾ ਪਾਣੀ ਹਿਲਾਤਾ।
ਝੱਗ ਹੋ ਗਈ।
ਮੈਂ ਕਿਹਾ ਝੱਗ ਹੋ ਗਈ ਉੱਪਰ ਦਾ ਕਹਿਣ।
ਹੁਣ ਏਦਾਂ ਕਰ, ਪਹਿਲਾ ਪੈਰ ਟੱਬ ਦੇ ਵਿੱਚ ਰੱਖ, ਹੌਲੀ ਜਿਹੀ ਰੱਖ, ਹੌਲੀ ਰੱਖ ਸਾਲੀਏ, ਟੱਬ ਤੋੜਨਾ।
ਇਹ ਉਹ ਬਿਮਾਰੀ ਪੈਣੇ ਆ।
ਹੁਣ ਦੂਜਾ ਵੀ ਰੱਖ ਦੇ।
ਮੈਂ ਕਿਹਾ ਲੋ ਰੱਖਤਾ।
ਹੁਣ ਹੌਲੀ ਹੌਲੀ ਟੱਬ ਦੇ ਵਿੱਚ ਬਹਿ ਜਾ।
ਮੈਂ ਕਿਹਾ ਹੌਲੀ ਹੌਲੀ। ਮੈਂ ਕਿਹਾ ਮੈਂ ਕਦੇ ਬੈਠੀ ਨਹੀਂ।
ਕਦੇ ਵੀ ਨਹੀਂ ਬੈਠੀ?
ਮੈਂ ਕਿਹਾ ਕਦੇ ਨਹੀਂ ਬੈਠੀ।
ਹੁਣ ਝੂਠ ਨਾ ਬੋਲੀ, ਪੋਟੀ ਖੜ ਕੇ ਕਰਦੀ ਆ।
ਮੈਂ ਕਿਹਾ ਉਹ ਬਿਮਾਰੀ ਪੈਣੇ ਮੈਂ ਇੰਗਲਿਸ਼ ਸੀਟ ਤੇ ਕਰਦੀ ਆ, ਇੰਗਲਿਸ਼ ਸੀਟ ਤੇ।
ਅੱਛਾ, ਫੇਰ ਠੀਕ ਆ। ਚੱਲ ਫਿਰ ਬੈਠ,
ਪਹਿਲਾਂ ਤੁਸੀਂ ਬਹਿ ਕੇ ਦਿਖਾ ਲਓ।
ਏਦਾਂ ਬੈਠਣਾ, ਦੇਖ ਪੁੱਤ, ਚਾਮੋ ਚਾਮੋ
ਮੈਂ ਕਿਹਾ ਕਿੱਦਾਂ ਬਹਿਣਾ? ਮੈਂ ਕਿਹਾ ਇੱਕ ਵਾਰ ਬਹਿ ਕੇ ਦੁਬਾਰਾ ਦਿਖਾ ਲਓ। ਮੁੰਡੇ ਕਹਿੰਦੇ ਪਹਿਲੇ ਬਹਿ ਕੇ
ਬੈਠ। ਐ ਨਹੀਂ ਪਤਾ ਨਾ
ਦੁਬਾਰਾ ਬਹਿ ਕੇ ਦਿਖਾ ਲੈ।
ਛੇਤੀ ਬੈਠ।
ਪਹਿਲੇ ਬਹਿ ਕੇ ਦਿਖਾ ਲਓ, ਮੈਨੂੰ ਪਤਾ ਨਹੀਂ ਲੱਗਾ ਕਿੱਦਾਂ ਬਹਿਣਾ। ਮੈਂ ਤਾਂ ਬਹਿਣਾ, ਪਹਿਲੇ ਤੁਸੀਂ ਬਹਿ ਕੇ ਦਿਖਾ ਲਓ।
ਮੈਂ ਕਿਹਾ ਬਿਮਾਰੀ ਤੈਨੂੰ, ਮੈਨੂੰ ਥੋੜੀ।
ਮੈਂ ਕਿਹਾ ਬਹਿ ਕੇ ਦਿਖਾ ਲਓ ਇੱਕ ਵਾਰ ਪਲੀਜ਼।
ਤੈਂ ਸਾਲੀ ਐਦੀ ਮਰ ਜਾਣਾ ਦੱਸਾਂ।
ਮੈਂ ਕਿਹਾ ਕਿੱਦਾਂ ਬਹਿਣਾ ਸੀ?
ਬਹਿ ਜਾ ਬਸ ਸਿੱਧੀ।
ਬਹਿ ਗਈ।
ਸ਼ੁਕਰ ਆ ਕਿਤੇ ਟੱਪ ਦਾ ਕਹਿੰਦਾ ਨਹੀਂ ਘੋਰਦਾ। ਹੁਣ ਪਤਾ ਏਦਾਂ ਕਰ ਫਿਰ, ਅੱਖਾਂ ਮੀਚ ਲਾ।
ਮੈਂ ਕਿਹਾ ਕਿੱਦਾਂ ਕਰਾਂ? ਮੈਂ ਕਿਹਾ ਅੱਖਾਂ ਮੀਚ ਲੀਆਂ।
ਇਹ।